ਆ ਨਥੇਹੇ ਬਈ ਪੰਪ ਦੇ ਕੋਲੇ ਜਮਾ ਅੱਗ ਲੱਗੀ ਪਈ ਆ। ਜਲਦੀ ਜਲਦੀ ਜਿੰਨਾ ਹੋ ਸਕਦਾ ਬਈ ਵੀਡੀਓ ਸ਼ੇਅਰ ਕਰ ਦਿਓ ਤੇ ਫਾਇਰ ਨੂੰ ਜੇ ਕਿਸੇ ਕੋਲ ਨੰਬਰ ਹੈਗਾ ਫਾਇਰ ਦਾ, ਫਾਇਰ ਨੂੰ ਨਾ ਉਹ ਕਰੋ ਯਾਰ ਕੋਈ ਬਾਈ ਬਣ ਕੇ, ਬਹੁਤ ਨੁਕਸਾਨ ਹੋਈ ਜਾਂਦਾ। ਵੀਡੀਓ ਨੂੰ ਸ਼ੇਅਰ ਕਰ ਦਿਓ ਬਈ ਜਲਦੀ ਤੋਂ ਜਲਦੀ, ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਬਈ। ਬਈ ਨਥੇ ਪੰਪ ਕੋਲੇ ਅੱਗ ਲੱਗ ਗਈ ਬਈ, ਜਲਦੀ ਜਲਦੀ ਆਪਣੇ ਨਾ ਜੇ ਕਿਸੇ ਫਾਇਰ ਵਾਲਾ ਨੰਬਰ ਨੰਬਰ ਹੈਗਾ ਨਾ, ਵੀਡੀਓ ਨੂੰ ਸ਼ੇਅਰ ਕਰਕੇ ਯਾਰ ਨਾ ਹਨਾ, ਬਹੁਤ ਨੁਕਸਾਨ ਹੋ ਰਿਹਾ ਯਾਰ। ਇਹ ਲਹਿਰੀ ਵੱਲ ਨੂੰ ਜਾ ਰਹੇ ਆ, ਲਹਿਰੀ ਦੇ ਲੋਕਾਂ ਨੂੰ ਬਈ ਬੇਨਤੀ ਆ ਜਲਦੀ ਜਲਦੀ ਨਥੇਹੇ ਪੰਪ ਤੇ ਪਹੁੰਚੋ। ਵੀਡੀਓ ਨੂੰ ਸ਼ੇਅਰ ਕਰ ਦਿਓ ਬਈ, ਜਿੰਨੇ ਵੀ ਆਪਣੇ ਲਹਿਰੀ ਦੇ ਨਾਲ ਕੋਈ ਜੁੜੇ ਹੋਏ ਆ ਨਾ, ਉਹਨਾਂ ਨੂੰ ਟੈਗ ਕਰਕੇ ਵੀਡੀਓ ਸ਼ੇਅਰ ਕਰਕੇ ਉਹਨਾਂ ਨੂੰ ਬਈ ਜਲਦੀ ਜਲਦੀ। ਆ ਗੱਠਾਂ ਵਾਲੀ ਦੂਸਰੀ ਸਾਈਡ ਆ, ਪੰਪ ਤੇ ਜਮਾ ਲਾਗੇ, ਬਹੁਤ ਨੁਕਸਾਨ ਹੋ ਰਿਹਾ ਬਈ ਯਾਰ। ਵਾਹਿਗੁਰੂ ਮਿਹਰ ਕਰੇ ਬਈ, ਬਹੁਤ ਨੁਕਸਾਨ ਹੋ ਰਿਹਾ।